ਹਾਂਜੀ, ਨਮਸਕਾਰ ਜੀ। ਜਿਵੇਂ ਕਿ ਸਾਡੀ ਪੰਜਾਬ ਸਰਕਾਰ, ਮਾਨਯੋਗ ਸੀਐਮ ਭਗਵੰਤ ਮਾਨ ਜੀ ਨਸ਼ਿਆਂ ਨੂੰ ਪੰਜਾਬ 'ਚੋਂ ਦੂਰ ਕਰਨ ਵਾਸਤੇ ਬੜੀ ਵਧੀਆ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਉਹ ਚਲਾਈ ਜਾ ਰਹੀ ਹੈ ਔਰ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੀ ਸੁਸਾਇਟੀ ਵੱਲੋਂ ਵੀ ਲਗਾਤਾਰ ਇਹੀ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਕਿ ਨੌਜਵਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਖੇਡਾਂ ਦੇ ਜਿਹੜੇ ਸਮਾਨ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਵੰਡੇ ਗਏ ਨੇ ਤਾਂ ਕਿ ਜਿਹੜੇ ਨੌਜਵਾਨ ਨੇ ਉਹ ਵੱਧ ਤੋਂ ਵੱਧ ਖੇਡਾਂ ਵੱਲ ਜਿਹੜੇ ਪ੍ਰਮੋਟ ਹੋਣ। ਔਰ ਉਹਦਾ ਜਿਹੜਾ ਇਹ ਰਿਜ਼ਲਟ ਵੀ ਬੜਾ ਵਧੀਆ ਆਇਆ ਕਿ ਬੜੇ ਜਿਹੜੇ ਨੌਜਵਾਨ ਨੇ ਸਾਡੇ ਜਿਹੜੇ ਫਾਜ਼ਿਲਕਾ ਦੇ ਏਰੀਏ ਦੇ ਵਿੱਚ, ਜਿਹੜਾ ਕਿ ਸਰਹੱਦੀ ਇਲਾਕਾ ਹੈ, ਉੱਥੇ ਬੜੇ ਜਿਹੜੇ ਨੇ ਲਗਾਤਾਰ ਜਿਹੜੇ ਟੂਰਨਾਮੈਂਟਸ ਕਰਵਾਏ ਜਾ ਰਹੇ ਨੇ। ਔਰ 15 ਅਗਸਤ ਦੇ ਉਪਲਕਸ਼ ਦੇ ਵਿੱਚ ਤੇ ਨਾਲ ਹੀ ਨਸ਼ਿਆਂ ਦੇ ਕੋਹੜ ਨੂੰ ਦੂਰ ਕਰਨ ਵਾਸਤੇ ਇੱਕ ਜਾਗਰੂਕਤਾ ਰੈਲੀ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਤੇ ਮੇਰੀ ਸੁਸਾਇਟੀ ਵੱਲੋਂ ਜਿਹੜੀ ਹੈ ਕੱਲ ਕੱਢੀ ਜਾ ਰਹੀ ਹੈ। ਕੱਲ 13 ਤਰੀਕ ਦਿਨ ਬੁੱਧਵਾਰ ਮੇਰੇ ਦਫ਼ਤਰ, ਜੋ ਕਿ ਸਲੇਮ ਸ਼ਾਹ ਰੋਡ ਤੇ ਹੈ, ਧਵਨ ਡੇਰੇ ਦੇ ਬਿਲਕੁਲ ਸਾਹਮਣੇ, ਤਾਂ ਉੱਥੋਂ ਦੀ ਇਹ ਰੈਲੀ ਜਿਹੜੀ ਕੱਢੀ ਜਾਏਗੀ। ਤੇ ਇਹ ਰੈਲੀ ਸਲੇਮ ਸ਼ਾਹ ਬਾਜ਼ਾਰ ਤੋਂ ਹੁੰਦੀ ਹੋਈ ਗਊਸ਼ਾਲਾ ਰੋਡ, ਗਊਸ਼ਾਲਾ ਰੋਡ ਤੋਂ ਰਾਮ ਮੰਦਿਰ, ਰਾਮ ਮੰਦਿਰ ਤੋਂ ਗਾਂਧੀ ਚੌਕ, ਗਾਂਧੀ ਚੌਕ ਤੋਂ ਮਹਿਰੀਆ ਬਾਜ਼ਾਰ, ਮਹਿਰੀਆ ਬਾਜ਼ਾਰ ਤੋਂ ਹੁੰਦੀ ਹੋਈ ਘੰਟਾਘਰ ਚੌਕ ਇਸ ਰੈਲੀ ਦੀ ਜਿਹੜੀ ਸਮਾਪਤੀ ਕੀਤੀ ਜਾਏਗੀ। ਇਹ ਬਾਈਕ ਰੈਲੀ ਹੋਵੇਗੀ ਔਰ ਇਹੀ ਕਵਾਂਗੀ ਕਿ ਵੱਧ ਤੋਂ ਵੱਧ ਜੋ ਖੇਡਾਂ ਨੂੰ ਪਿਆਰ ਕਰਦੇ ਨੇ ਔਰ ਨਸ਼ੇ ਦੇ ਦਲਦਲ ਨੂੰ ਪੰਜਾਬ ਨੂੰ ਤੋਂ ਭਜਾਣਾ ਚਾਹੁੰਦੇ ਨੇ, ਉਹਨੂੰ ਦੂਰ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਕੱਲ ਜਿਹੜਾ ਆ ਕੇ ਇਸ ਰੈਲੀ ਨੂੰ ਜੁਆਇਨ ਜ਼ਰੂਰ ਕਰੋ, ਕਿਉਂਕਿ ਜੋ ਮੇਰੇ ਵੱਲੋਂ ਜਿਹੜੀਆਂ ਤੇ ਮੇਰੀ ਟੀਮ ਵੱਲੋਂ ਖੇਡਾਂ ਦਾ ਸਮਾਨ ਦਿੱਤਾ ਜਾ ਰਿਹਾ ਹੈ, ਤਾਂ ਮੈਨੂੰ ਵੀ ਤੁਹਾਡੇ ਮੋਟੀਵੇਸ਼ਨ ਦੀ ਬਹੁਤ ਜ਼ਰੂਰਤ ਹੈ। ਔਰ ਕੱਲ ਜਿਹੜਾ ਹੈ ਮੈਨੂੰ ਤੁਹਾਡੇ ਇੱਕ ਤੁਸੀਂ ਜਦੋਂ ਰੈਲੀ ਵਿੱਚ ਆਓਗੇ ਤਾਂ ਇੱਕ ਉਹ ਮੇਰੇ ਵਾਸਤੇ ਮੋਟੀਵੇਸ਼ਨ ਹੀ ਹੋਏਗਾ। ਤੇ ਇਹੀ ਕਵਾਂਗੀ ਕਿ ਵੱਧ ਤੋਂ ਵੱਧ ਜਿਹੜਾ ਹੈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਵੱਧ ਤੋਂ ਵੱਧ ਕੱਲ ਇਸ ਰੈਲੀ 'ਚ ਪਹੁੰਚੋ। 13 ਅਗਸਤ ਦਿਨ ਬੁੱਧਵਾਰ ਸਵੇਰੇ 8:30 ਦਾ ਟਾਈਮ ਹੈ ਔਰ ਇਹ ਜਿਹੜੀ ਰੈਲੀ ਹੈ ਮੇਰੇ ਦਫ਼ਤਰ ਸਲੇਮ ਸ਼ਾਹ ਬਾਜ਼ਾਰ ਤੋਂ ਚਲਾਈ ਜਾਏਗੀ, ਜੋ ਕਿ ਧਵਨ ਡੇਰੇ ਦੇ ਬਿਲਕੁਲ ਸਾਹਮਣੇ ਔਰ ਡਾਕਟਰ ਰੇਣੂ ਤੁੜਿਆ ਹਸਪੀਟਲ ਦੇ ਬਿਲਕੁਲ ਨਾਲ ਹੈ। ਬਹੁਤ ਬਹੁਤ ਧੰਨਵਾਦ ਜੀ।